ਕੱਲ੍ਹ ਦੀ ਹੀ ਤਾਂ ਗੱਲ ਸੀ, ਉਹਨੇ ਵਰਾਂਡੇ ਦੀ ਛੱਤ 'ਚੋਂ ਇਹ ਸਾਰੇ ਕੱਖ ਕੱਢ ਕੇ ਬਾਹਰ ਸੁੱਟੇ ਸੀ ਤੇ ਹੁਣ ਫੇਰ? ਇਹ ਚਿੜੀਆਂ ਵੀ ਬੜੀਆਂ ਢੀਠ ਨੇ, ਉਸ ਸੋਚਿਆ ਤੇ ਫਿਰ ਗਾਡਰ ਨਾਲ ਲਮਕਦੇ ਕੱਖਾਂ ਤੀਲਿਆਂ ਨੂੰ ਖਿੱਚ ਕੇ ਧਰਤੀ 'ਤੇ ਸਿੱਟ ਦਿੱਤਾ। ਇਹ ਪਿਛਲੇ ਕਈ ਦਿਨਾਂ ਤੋਂ ਛੱਤ ਵਿਚਲੇ ਕੱਖਾਂ ਨੂੰ ਸਾਫ਼ ਕਰਦੀ, ਪਰ ਅਗਲੇ ਦਿਨ ਸ਼ਾਮ ਤੱਕ ਚਿੜੀਆਂ ਫਿਰ ਤੀਲਾ-ਤੀਲਾ ਕਰਕੇ ਕੱਖ ਜਮ੍ਹਾਂ ਕਰ ਦਿੰਦੀਆਂ। ਉਹ ਇਸ ਤਰ੍ਹਾਂ ਦੇ ਗੰਦ ਦੇ ਝੰਜਟ ਤੋਂ ਡਾਢੀ ਤੰਗ ਆ ਚੁੱਕੀ ਸੀ। ਉਹ ਸਕੂਲੋਂ ਆਉਂਦੀ ਤਾਂ ਆਉਂਦਿਆਂ ਹੀ ਚਿੜੀਆਂ ਆਪਣਾ ਕੰਮ ਪੂਰੇ ਜ਼ੋਰ-ਸ਼ੋਰ ਨਾਲ ਕਰ ਰਹੀਆਂ ਹੁੰਦੀਆਂ। ਉਸ ਦੀ ਮਾਂ ਨੇ ਕਿੰਨੀ ਵਾਰੀ ਆਖਿਆ, "ਨੀ ਰਹਿਣ ਦੇ ਧੀਏ, ਪੰਛੀ ਪਖੇਰੂਆਂ ਦਾ ਵੀ ਕੋਈ ਟਿਕਾਣਾ ਏ, ਅੱਜ ਇੱਥੇ ਤੇ ਕੱਲ੍ਹ ਕਿਤੇ ਹੋਰ। ਇਹ ਇੱਥੇ ਆਪਣਾ ਘਰ ਬਣਾਉਣਗੀਆਂ ਤੇ ਬੱਚੇ ਪਾਲ ਕੇ ਖੌਰੇ ਕਿਤੇ ਉੱਡ-ਪੁੱਡ ਜਾਣਗੀਆਂ। ਮੈਨੂੰ ਤੇ ਲੱਗਦਾ ਇਸ ਜਗ੍ਹਾ ਨਾਲ ਇਹਨਾਂ ਦਾ ਮੋਹ ਹੋ ਗਿਆ, ਜਿਹੜਾ ਬਾਰ-ਬਾਰ ਇੱਥੇ ਕੱਖ ਇਕੱਠੇ ਕਰਦੀਆਂ ਨੇ। ਰਹਿਣ ਦੇ ਧੀਏ, ਇਹ ਵੀ ਤੇਰੀ ਜਾਤ ਦੀਆਂ ਨੇ ਕੁੜੀਆਂ। ਕੁੜੀਆਂ ਤੇ ਚਿੜੀਆਂ ਦੀ ਜਾਤ ਇੱਕੋ ਹੀ ਐ।" ਪਰ ਉਸ ਨੇ ਫਿਰ ਗੁੱਸੇ ਵਿੱਚ ਕਹਿ ਕੇ ਕੱਖ ਖਿੱਚ ਕੇ ਬਾਹਰ ਸਿੱਟ ਦਿੱਤੇ ਤੇ ਉਸ ਨੂੰ ਰੋਜ਼ ਦਾ ਸਿਆਪਾ ਕਰਨਾ ਪੈਂਦਾ, ਕੋਈ ਆਇਆ ਗਿਆ ਕੀ ਕਹੂਗਾ? ਇੱਕ ਵਾਰ ਚਿੜੀਆਂ ਦੁਆਰਾ ਇਕੱਠੇ ਕੀਤੇ ਕੱਖ ਤੀਲਾ-ਤੀਲਾ ਹੋ ਗਏ। ਅਗਲੀ ਦੁਪਹਿਰ ਤੱਕ ਜਦੋਂ ਉਹ ਸਕੂਲੋਂ ਪਰਤੀ ਤਾਂ ਚਿੜੀਆਂ ਨੇ ਫੇਰ ਕਿੰਨੇ ਸਾਰੇ ਘਾਹ-ਫੂਸ ਤੇ ਪਰਾਲੀ ਦੇ ਤੀਲੇ ਇਕੱਠੇ ਕਰ ਰੱਖੇ ਸੀ। ਕੁਝ ਤਾਂ ਗਾਡਰ ਦੇ ਉੱਤੇ ਤੇ ਕੁਝ ਗਾਡਰ ਦੇ ਨਾਲ ਲਮਕ ਰਹੇ ਸਨ। ਉਸ ਨੂੰ ਵੇਖ ਕੇ ਪਹਿਲਾਂ ਤਾਂ ਉਸ ਨੂੰ ਬੜਾ ਗੁੱਸਾ ਆਇਆ, ਪਰ ਫਿਰ ਅਗਲੇ ਹੀ ਪਲ ਉਸ ਦੇ ਬੁੱਲ੍ਹਾਂ ਵਿੱਚ ਹਲਕੀ ਜਿਹੀ ਮੁਸਕਾਨ ਫੈਲ ਗਈ। ਉਸ ਨੇ ਅੱਜ ਕੱਖ ਖਿੱਚ ਕੇ ਬਾਹਰ ਨਹੀਂ ਸੁੱਟੇ, ਸਗੋਂ ਗਾਡਰ ਤੋਂ ਹੇਠਾਂ ਲਮਕਦੇ ਕੱਖਾਂ ਨੂੰ ਵੀ ਆਲ੍ਹਣੇ ਵਿੱਚ ਟਿਕਾ ਦਿੱਤਾ। ਪਤਾ ਨਹੀਂ ਇਹ ਬਦਲਾਅ ਕਿਸ ਕਾਰਨ ਸੀ ਜਾਂ ਕਿਸ ਦੀ ਪ੍ਰੇਰਨਾ ਸਦਕਾ ਸੀ, ਜਾਂ ਕਹਿ ਲਓ ਮਾਂ ਦੇ ਸਮਝਾਉਣ ਦਾ ਨਤੀਜਾ ਸੀ, ਜਾਂ ਕਹਿ ਲਓ ਉਸ ਦੀ ਨਿੱਜੀ ਯਥਾ ਸ਼ਕਤੀ ਦਾ ਬਦਲਾਅ ਦਾ ਉਤਾਰਾ ਸੀ। ਉਸ ਨੂੰ ਚਿੜੀਆਂ ਨਾਲ ਮੋਹ ਹੋ ਗਿਆ। ਉਹ ਨਿੱਤ ਭੁੰਜੇ ਡਿੱਗੇ ਕੱਖਾਂ ਨੂੰ ਚਿੜੀਆਂ ਦੇ ਆਲ੍ਹਣੇ ਵਿੱਚ ਟਿਕਾ ਦਿੰਦੀ। ਦਿਨਾਂ ਵਿੱਚ ਹੀ ਚਿੜੀਆਂ ਦਾ ਘਰ ਵੱਡਾ ਹੁੰਦਾ ਗਿਆ। ਫਿਰ ਪਤਾ ਨਹੀਂ ਚਿੜੀਆਂ ਨੇ ਆਪਣੀਆਂ ਕਿੰਨੀਆਂ ਹੀ ਪੀੜ੍ਹੀਆਂ ਉੱਥੇ ਪਾਲੀਆਂ। ਕਦੀ-ਕਦੀ ਤਾਂ ਕਈ-ਕਈ ਚਿਰ ਆਲ੍ਹਣਾ ਖਾਲੀ ਪਿਆ ਰਹਿੰਦਾ ਤੇ ਫਿਰ ਪਤਾ ਨਹੀਂ ਚਿੜੀਆਂ ਕਿੱਧਰੋਂ ਆਉਂਦੀਆਂ ਤੇ ਆਲ੍ਹਣੇ ਦੇ ਕੱਖਾਂ ਨੂੰ ਸਵਾਰ ਕੇ ਆਂਡੇ ਦਿੰਦੀਆਂ। ਇਹ ਸਿਲਸਿਲਾ ਬਾਦਸਤੂਰ ਜਾਰੀ ਰਿਹਾ। ਮਨਪ੍ਰੀਤ ਹੁਣ ਜਵਾਨ ਹੋ ਗਈ ਏ। ਚਿੜੀਆਂ ਉਸ ਦੀਆਂ ਪੱਕੀਆਂ ਸਹੇਲੀਆਂ ਨੇ। ਹੁਣ ਪਤਾ ਨਹੀਂ ਉਹ ਚਿੜੀਆਂ ਨੇ ਜਿਨ੍ਹਾਂ ਦੇ ਆਲ੍ਹਣੇ ਵਿੱਚੋਂ ਉਸਨੇ ਕੱਖ ਖਿੱਚੇ ਸੀ, ਕਿ ਉਹ ਉਹਨਾਂ ਦੇ ਪੋਤੇ-ਪੋਤਰੀਆਂ ਨੇ। ਉਸ ਨੂੰ ਸਾਰੀਆਂ ਚਿੜੀਆਂ ਉਸੇ ਤਰ੍ਹਾਂ ਦੀਆਂ ਲੱਗਦੀਆਂ, ਜਿਸ ਤਰ੍ਹਾਂ ਦੀਆਂ ਚਿੜੀਆਂ ਨੇ ਆਲ੍ਹਣਾ ਬਣਾਉਣਾ ਸ਼ੁਰੂ ਕੀਤਾ ਸੀ। ਭੋਲੀਆਂ ਜਿਹੀਆਂ, ਚੀਂ-ਚੀਂ ਕਰਦੀਆਂ ਕੁੜੀਆਂ ਵਰਗੀਆਂ। ਉਹ ਜਦੋਂ ਆਪਣੇ ਦਾਜ ਲਈ ਚਾਦਰਾਂ, ਗਲੀਚੇ ਤੇ ਫੁਲਕਾਰੀਆਂ ਉੱਤੇ ਕਸੀਦਾ ਪਈ ਕੱਢਦੀ ਹੁੰਦੀ ਤਾਂ ਉਹ ਆਸ-ਪਾਸ ਚੋਗਾ ਚੁਗਦੀਆਂ ਰਹਿੰਦੀਆਂ। ਮਨਪ੍ਰੀਤ ਦੀ ਮਾਂ ਨੇ ਉਸ ਦੇ ਵਿਆਹ ਲਈ ਸਾਰਾ ਦਾਜ ਤਿਆਰ ਕਰ ਲਿਆ ਸੀ ਤੇ ਕੁਝ ਮਹੀਨਿਆਂ ਵਿੱਚ ਹੀ ਉਸ ਦੀ ਚੋਗ ਕਿਤੇ ਹੋਰ ਖਿਲਾਰੇ ਜਾਣ ਦੀ ਤਿਆਰੀ ਹੋ ਰਹੀ ਸੀ। ਉਹ ਵੀ ਆਪਣੇ ਵਿਆਹ ਲਈ ਕੁਝ ਬਚੀਆਂ ਰਜਾਈਆਂ ਗੰਢਣ, ਖੇਸਾਂ ਦੇ ਡੋਰੇ ਵੱਟਣ ਤੇ ਚੁੰਨੀਆਂ ਨੂੰ ਗੋਟੇ ਲਾਉਣ ਵਿੱਚ ਮਸਰੂਫ ਰਹਿੰਦੀ। ਉਹ ਕਈ ਵਾਰ ਡੂੰਘੀ ਸੋਚ ਵਿੱਚ ਗੁਆਚੀ ਤੇ ਆਪਣੀ ਚਿੜੀਆਂ ਬਾਰੇ ਸੋਚਦੀ ਰਹਿੰਦੀ। ਜੇ ਮੈਂ ਇੱਥੇ ਨਾ ਰਹੀ ਤਾਂ ਚਿੜੀਆਂ ਉਦਾਸ ਹੋ ਜਾਣਗੀਆਂ। ਕੀ ਉਹ ਮੈਨੂੰ ਲੱਭਣ ਲਈ ਮੇਰੇ ਸਹੁਰੇ ਪਿੰਡ ਜਾਣਗੀਆਂ? ਕੀ ਉਹ ਮੈਨੂੰ ਦੇਰ ਤੱਕ ਇੱਥੇ ਆਈ ਨੂੰ ਪਛਾਣ ਲੈਣਗੀਆਂ? ਉਹ ਸੋਚਦੀ, ਇਹ ਚਿੜੀਆਂ ਕਿੱਥੇ ਚਲੀਆਂ ਗਈਆਂ? ਇਹ ਕਿਉਂ ਨਹੀਂ ਜਾਂਦੀਆਂ ਇੱਥੋਂ? ਕਿਉਂ ਆਈਆਂ ਨੇ ਮੈਨੂੰ ਤੰਗ ਕਰਨ? ਸੋਚਾਂ ਵਿੱਚ ਡੁੱਬੀ ਮਨਪ੍ਰੀਤ ਨੂੰ ਉਸ ਦੀ ਮਾਂ ਨੇ ਆਣ ਕੇ ਹਲੂਣਿਆ, "ਕੀ ਸੋਚਦੀ ਏਂ ਪੁੱਤ?" "ਕੁਝ ਨਹੀਂ, ਬੱਸ ਚਿੜੀਆਂ," ਉਹ ਕਹਿੰਦੀ-ਕਹਿੰਦੀ ਰੁਕ ਜਾਂਦੀ। "ਤੂੰ ਤੇ ਝੱਲੀ ਏਂ, ਚਿੜੀਆਂ ਨੂੰ ਲੈ ਕੇ ਦੁਖੀ ਹੋਈ ਜਾਂਦੀ ਏਂ। ਇਹਨਾਂ ਦਾ ਕੀ ਐ, ਅੱਜ ਇੱਥੇ ਤੇ ਕੱਲ੍ਹ ਕਿਤੇ ਹੋਰ ਚੋਗਾ ਪਈਆਂ ਚੁਗਣਗੀਆਂ। ਇਹ ਵੀ ਤਾਂ ਤੇਰੀਆਂ ਹੀ ਭੈਣਾਂ ਨੇ। ਕੁੜੀਆਂ ਤੇ ਚਿੜੀਆਂ ਦੀ ਤਾਂ ਕਿਸਮਤ ਵਿੱਚ ਹੀ ਵਿਯੋਗ ਲਿਖਿਆ ਏ, ਪਹਿਲਾਂ ਮਾਪਿਆਂ ਦਾ ਤੇ ਫਿਰ ਧੀਆਂ ਦਾ।" ਮਾਂ ਦਾ ਬੋਲਦੀ ਦਾ ਗੱਚ ਭਰ ਆਇਆ ਤੇ ਉਸ ਦੇ ਹੰਝੂ ਛਲਕ ਪਏ। ਹੌਲੀ-ਹੌਲੀ ਕੀ ਹੋਇਆ, ਮਨਪ੍ਰੀਤ ਵੱਡੀ ਹੋ ਗਈ ਤੇ ਹੁਮਸ ਵੱਧਦਾ ਗਿਆ। ਜਿਉਂ-ਜਿਉਂ ਮਨਪ੍ਰੀਤ ਦੇ ਵਿਆਹ ਦੇ ਦਿਨ ਨੇੜੇ ਆਉਂਦੇ ਗਏ, ਤਿਉਂ-ਤਿਉਂ ਉਸ ਦਾ ਚਿੜੀਆਂ ਪ੍ਰਤੀ ਮੋਹ ਤੇ ਪਿਆਰ ਵੱਧਦਾ ਹੀ ਗਿਆ। ਉਹ ਵਾਰ-ਵਾਰ ਉਹਨਾਂ ਬਾਰੇ ਸੋਚਣ ਲਈ ਮਜਬੂਰ ਹੋ ਜਾਂਦੀ ਤੇ ਫਿਰ ਆਪੇ ਹੀ ਬੋਲ ਪੈਂਦੀ, "ਮੈਂ ਇਹਨਾਂ ਨੂੰ ਆਪਣੇ ਨਾਲ ਸਹੁਰੇ ਘਰ ਲੈ ਚੱਲਾਂਗੀ।" ਓਹਨੀਂ ਦਿਨੀਂ ਤਕਰੀਬਨ ਰੋਜ਼ ਹੀ ਮੀਂਹ ਪੈਂਦਾ ਸੀ। ਨਿੱਤ ਮੀਂਹ ਪੈਣ ਕਰਕੇ ਨਿੱਤ ਹਨੇਰੀ ਝੱਖੜ ਆਉਣ ਲੱਗੇ। ਦਰੱਖਤ ਧਰਤੀ ਨੂੰ ਲੱਗ-ਲੱਗ ਕੇ ਜਾਂਦੇ, ਕਈ ਤਾਂ ਹਨੇਰੀ ਵਿੱਚ ਟੁੱਟ ਜਾਂਦੇ, ਹਨੇਰੀ ਅੱਗੇ ਕਈ ਨਾ ਟਿਕ ਸਕਦੇ। ਮੀਂਹ ਇੰਨਾ ਜ਼ੋਰ ਦਾ ਸੀ ਕਿ ਬਰਾਂਡੇ ਤੋਂ ਅੱਗੇ ਤੱਕ ਅੰਦਰ ਤੱਕ ਵਾਛੜ ਜਾਂਦੀ ਸੀ। ਨ੍ਹੇਰ ਘੁੱਪ ਹੋ ਗਿਆ, ਕੱਖ ਨਜ਼ਰੀ ਨਾ ਆਵੇ। ਕਰੀਬ 10 ਦਿਨ ਮੀਂਹ ਪੈਂਦਾ ਰਿਹਾ ਤੇ ਉਸ ਦਿਨ ਵੀ ਪੂਰੀ ਰਾਤ ਮੀਂਹ ਪੈਂਦਾ ਰਿਹਾ। ਅੱਧੀ ਰਾਤ ਤੱਕ ਲੋਕ ਪਿੰਡ ਦੇ ਆਸ-ਪਾਸ ਦੇ ਡੇਰਿਆਂ ਵਾਲਿਆਂ ਨੂੰ ਆਵਾਜ਼ਾਂ ਮਾਰਨ ਲੱਗੇ, "ਹੜ੍ਹ ਆ ਗਿਆ, ਹੜ੍ਹ ਆ ਗਿਆ!" ਤੇ ਪਾਣੀ ਦੇਖਦਿਆਂ ਦੇਖਦਿਆਂ ਲੋਕਾਂ ਦੇ ਘਰਾਂ ਵਿੱਚ ਜਾ ਵੜਿਆ।
ਡੇਰਿਆਂ ਤੋਂ ਲੰਘਦੀ ਸੜਕ ਟੁੱਟਣ ਦੀ ਦੇਰ ਸੀ ਕਿ ਪਾਣੀ ਠਾਠਾਂ ਮਾਰਦਾ ਆ ਚੜ੍ਹਿਆ। ਸਭ ਕੁਝ ਧਰਿਆ ਧਰਾਇਆ ਰਹਿ ਗਿਆ। ਬਸ ਲੋਕਾਂ ਨੇ ਡੰਗਰਾਂ ਦੇ ਗਲਾਂ ਦੇ ਰੱਸੇ ਤੇ ਸੰਗਲ ਹੀ ਮਸਾਂ ਖੋਲ੍ਹੇ ਸੀ। ਜਿਨ੍ਹਾਂ ਪਸ਼ੂਆਂ ਦੇ ਗਲਾਂ ਦੇ ਰੱਸੇ ਤੇ ਸੰਗਲ ਨਹੀਂ ਖੁੱਲ੍ਹੇ, ਉਹ ਉੱਥੇ ਹੀ ਗੋਤੇ ਖਾਣ ਲੱਗੇ। ਲੋਕਾਂ ਨੇ ਤਰਪਾਲਾਂ ਲੈ ਕੇ ਘਰਾਂ ਦੀਆਂ ਛੱਤਾਂ ਢੱਕੀਆਂ, ਪਰ ਮੀਂਹ ਹਟਣ ਤੋਂ ਬਾਅਦ ਦਿਨ ਚੜ੍ਹੇ ਦੀ ਲੋ ਲੱਗਣ ਤੱਕ ਸਭ ਕੁਝ ਤਬਾਹ ਹੋ ਚੁੱਕਿਆ ਸੀ। ਪਾਣੀ ਘਰਾਂ ਦੀਆਂ ਕੰਧਾਂ ਦੇ ਉੱਪਰ ਤੱਕ ਆ ਪਹੁੰਚਿਆ ਸੀ। ਲੋਕਾਂ ਦਾ ਸਮਾਨ, ਆਟਾ, ਕਣਕ, ਚੌਲ, ਕੱਪੜੇ, ਬਿਸਤਰੇ ਸਭ ਕੁਝ ਪਾਣੀ ਵਿੱਚ ਡੁੱਬ ਗਿਆ। ਮਨਪ੍ਰੀਤ ਦਾ ਰੀਝਾਂ ਨਾਲ ਬਣਾਇਆ ਹੋਇਆ ਦਾਜ, ਫੁਲਕਾਰੀਆਂ ਤੇ ਪਤਾ ਨਹੀਂ ਕੀ ਕੁਛ। ਜਦੋਂ ਚੰਗੀ ਤਰ੍ਹਾਂ ਸਵੇਰਾ ਹੋਇਆ ਤਾਂ ਉਸ ਨੇ ਛੱਤ ਤੋਂ ਹੇਠਾਂ ਵਿਹੜੇ ਵੱਲ ਤੱਕਿਆ। ਸਾਰੇ ਘਰ ਵਿੱਚ ਪਾਣੀ ਹੀ ਪਾਣੀ ਸੀ। ਉਸ ਨੂੰ ਆਪਣੇ ਰੀਝਾਂ ਨਾਲ ਬਣਾਏ ਦਾਜ ਦਾ ਖਿਆਲ ਆਇਆ। ਫੁਲਕਾਰੀਆਂ 'ਤੇ ਕੱਢੇ ਫੁੱਲ, ਚੁੰਨੀਆਂ 'ਤੇ ਲਾਏ ਗੋਟੇ, ਨਵੀਂ ਰੂੰ ਦੀਆਂ ਨਿਗੰਦੀਆਂ ਰਜਾਈਆਂ ਤੇ ਤਲਾਈਆਂ, ਰੰਗ ਬਰੰਗੀਆਂ ਪੱਖੀਆਂ, ਰੇਸ਼ਮ ਦੇ ਸੂਟ, ਹੁਣ ਤੱਕ ਤਾਂ ਸਭ ਗੰਦੇ ਪਾਣੀ ਵਿੱਚ ਰੰਗਿਆ ਗਿਆ ਸੀ। ਫਿਰ ਅਚਾਨਕ ਉਸ ਦੀ ਨਜ਼ਰ ਹਵੇਲੀ ਦੀ ਕੰਧ ਉੱਪਰਲੀਆਂ ਇੱਟਾਂ ਨਾਲ ਛੋਂਹਦੇ ਪਾਣੀ 'ਤੇ ਪਈ। ਬਰਾਂਡੇ ਦੀ ਬਾਹਰਲੀ ਕੰਧ ਦੀ ਨੁੱਕਰ ਨਾਲ ਕੁਝ ਮੋਈਆਂ ਹੋਈਆਂ ਚਿੜੀਆਂ ਤੈਰ ਰਹੀਆਂ ਸਨ। ਉਸ ਨੇ ਬੜੀ ਜ਼ੋਰ ਦੀ ਚੀਕ ਮਾਰੀ, "ਹਾਏ ਮਾਂ, ਮੇਰੀਆਂ ਭੈਣਾਂ!" ਮੋਈਆਂ ਹੋਈਆਂ ਚਿੜੀਆਂ ਕਹਾਣੀ ਖਤਮ ਹੁੰਦੀ ਹੈ। ਇਜਾਜ਼ਤ ਦਿਓ, ਧੰਨਵਾਦ।